ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਦੇ?
ਆਪਣਾ ਭਾਈ ਰੂਪਾ ਰਹਿ ਗਿਆ, ਭਦੌੜ ਭਗਤਾ।
ਮੋਬਾਈਲ ਨੰਬਰ ਬੋਲ ਦਿਓ।
7447717317 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹ ਬਸ ਸੁਬਾਹ ਘੰਟਾ ਹੋਇਆ ਜੀ ਸੂਈ ਨੂੰ।
ਘੰਟਾ ਹੋ ਗਿਆ।
ਹਾਂ।
ਬੱਚਾ ਕੀ ਹੈ ਬਾਈ?
ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਜਰਸੀ ਵੱਛੀ ਦਿੱਤੀ ਹੈ, ਬਹੁਤ ਚੰਗੀ ਜੀ ਟੀਕੇ ਦੀ।
ਜਰਸੀ ਵੱਛੀ ਦਿੱਤੀ ਹੈ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਹੈ ਬਾਈ ਮਗਰ।
ਦੇਖੋ ਦੇਖੋ, ਸੋਹਣੀ ਸੋਹਣੀ ਕਿੰਨੀ।
ਸਹੀ ਗੱਲ ਹੈ, ਪਿਆਰੀ ਹੈ ਨਾ ਵੱਛੀ।
ਹਾਂ, ਬਹੁਤ ਪਿਆਰੀ ਵੱਛੀ ਹੈ ਜੀ।
ਜੇਰ ਪੈ ਗਈ ਹੈ ਫਿਰ।
ਜੇਰ ਜੂਰ ਡਾਨਾ ਜੀ।
ਆ ਬੱਠਲ 'ਚ ਪਈ ਹੈ ਬਾਈ।
ਹਾਂ, ਬੋਲਾ ਜੀ 4 ਕਿਲੋ ਚੋਤਾ।
ਠੀਕ ਆ। ਕਿੰਨਾ ਬੋਲਾ ਕੱਢਿਆ ਫਿਰ ਇਹਦਾ? 4 ਕਿਲੋ।
ਹਾਂ, ਮੈਂ ਕਿਹਾ ਇੰਨਾ ਜੇਰ ਪੈ ਜੂ। ਬਾਕੀ ਖਾਲੀ ਬਾਹਲੀ ਤਾਂ ਆਪਾਂ ਖਾਲੀ ਕਰੀ ਨਹੀਂ।
ਕਿੰਨਾ? ਠੀਕ ਆ ਬਾਈ। ਆਰਡਰ ਬਹੁਤ ਚੰਗਾ ਹਨਾ, ਥਣ ਬਹੁਤ ਚੰਗਾ ਲੈ, ਕਿਆ ਬਾਤ ਆ।
ਠੰਡੀ ਸੀਲ ਹੈ ਜੀ। ਹਾਂ, ਸੀਲ ਠੰਡੀ ਬਹੁਤ ਆ, ਥਣ ਬਹੁਤ ਚੰਗੀ, ਠੰਡੀ ਸੀਲ ਬਹੁਤ ਆ ਡਾਕਟਰ ਸਾਹਿਬ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲਓ,
ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਚਵਾਈ ਚੁਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਆ ਡਾਕਟਰ ਸਾਹਿਬ।
ਠੀਕ ਆ ਬਾਈ, ਸਾਰੀਆਂ ਗੱਲਾਂ ਹੀ ਰਲ ਗਈਆਂ ਬਾਈ।
ਹਾਂ,
ਬੱਚਾ ਹੀ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਜੇਰ ਵੀ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਕੰਪਲੀਟ ਆ।
ਹਾਏ
ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਵੱਡੀ ਗੱਲ ਗਰਮੀ ਨੀ,
ਥੋੜੀ ਹਜੇ ਨਾ ਤੈ ਜੀ ਮਾਰੀ ਬੈਠੀ ਆ ਸੂਈ ਕਰਕੇ।
ਗਰਮੀ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ।
ਜਰਸੀਆਂ ਜੀ ਆ ਗਈ ਜੀ, ਵੱਡੀ ਜਰਸੀ ਆ।
ਵੱਡੀ ਜਰਸੀ ਆ। ਠੀਕ ਆ।
ਤੋਰਾ ਤਾਰਾ ਬਹੁਤ ਚੰਗਾ ਡਾਕਟਰ। ਫਿੱਕੀ ਫਿੱਕੀ ਕਹਿੰਦੇ ਸਾਂਭੀ ਨਹੀਂ ਬਸ।
ਸਹੀ ਗੱਲ ਆ ਬਾਈ।
ਦੇਖੋ ਤੋਰਾ ਤਾਰਾ ਦੇਖੋ। ਆਏ
ਭਾਈ ਦੀ ਆ ਪੂਰੀ। ਕੀ ਮੁੱਲ ਆ ਜਾਇਜ਼
ਐ ਤਾਂ ਭਾਵੇਂ ਥੱਲੇ ਬੈਠੇ ਰਹੋ, ਕੋਈ ਚੱਕਰ ਨਹੀਂ। ਡਾਕਟਰ ਮੁੱਲ ਕੁਛ ਮਰਜ਼ੀ ਕਰਾ ਲਾ ਯਾਰ, ਨਾ 40 ਮੰਗਣਾ, 45 ਮੰਗਣਾ, ਨਾ 47 ਮੰਗਣਾ, 42,000 ਦੀ ਬੈਠ ਦੇ ਦਿਆਂਗੇ।
ਕਹਿੰਦੀ ਕੁਛ ਨਹੀਂ। ਹੂੰ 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 ਕਿੰਨੇ ਦੀ?
42 ਦੀ।
42 ਦੀ।
ਹਾਂ,
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 42,000 ਦੀ ਵੈੜ ਦੇ ਦਿਆਂਗੇ ਬਾਈ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਸੂਈ ਸਵਾਈ, ਬੱਚਾ ਹੀ ਵੱਛੀ ਆ ਬਾਈ, ਚੰਗੀ ਆ ਬਾਈ।
ਫੇਸਬੁੱਕ ਬਹੁਤ ਸੋਹਣਾ ਜੀ।
ਸਹੀ ਗੱਲ ਆ।
ਕੁਆਲਿਟੀ ਵਾਲੀ ਆਈ ਨਹੀਂ ਕੋਈ ਗੱਲ।
ਫੇਸ ਦਿਖਾ ਦੇ ਲੈ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ ਬਾਈ।
ਆ ਲੈ। ਹਾਂ, ਬਹੁਤ ਜ਼ਿਆਦਾ।
ਕਿਸੇ ਵੀਰ ਦੇ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।